ਮੈਂ ਤੋ ਮਤ ਕਾ ਭੋਰਾ। ਜੋ ਤਨ ਕਾਂਛੀ ਤਜੈ ਕਬੀਰਾ, ਜੋ ਤਨ ਕਾਂਛੀ ਤਜੈ ਕਬੀਰਾ। ਰਮਈਐ ਕਹਾਂ ਨਿਹੋਰਾ, ਰਮਈਐ ਕਹਾਂ ਨਿਹੋਰਾ। ਸਾਹਿਬ ਨੇ ਆਖਿਆ ਵੀ ਬੰਦਗੀ ਕਰ। ਭਗਤ ਕਬੀਰ ਸਾਹਿਬ ਕਹਿੰਦੇ ਵੀ ਰੱਬ ਦੇ ਬੰਦਿਓ, ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ। ਆਖਦੇ ਜੇ ਉਹਦੇ ਤੱਕ ਪਹੁੰਚ ਕਰਨੀ ਹੈ ਤੇ ਇਦਾਂ ਦੀ ਮੱਤ ਹੋਣੀ ਚਾਹੀਦੀ ਹੈ, ਫਿਰ ਭਰਮ ਨਹੀਂ ਰਹਿੰਦਾ। ਉਹ ਮਾਲਕ ਨੂੰ ਕੀ ਲੱਗੇ, ਪਰਮੇਸ਼ਰ ਨੂੰ ਕੀ ਲੱਗੇ ਵੀ ਬੰਦਾ ਕਿਹੜੀ ਧਰਤੀ ਤੇ ਮਰਿਆ। ਕਿਉਂਕਿ ਕਾਂਛੀ ਨੂੰ ਪਵਿੱਤਰ ਮੰਨਿਆ ਜਾਂਦਾ ਸੀ ਤੇ ਮਗਹਰ ਦੀ ਧਰਤੀ ਨੂੰ ਕਹਿਣਾ ਵੀ ਇੱਥੇ ਜਿਹੜਾ ਮਰੇਗਾ ਉਹ ਨਰਕਾਂ 'ਚ ਜਾਏਗਾ। ਇਸ ਭਰਮ ਨੂੰ ਬਾਬਾ ਕਬੀਰ ਸਾਹਿਬ ਨੇ ਖੰਡਿਤ ਕੀਤਾ। ਤੇ ਇਹ ਨਹੀਂ ਵੀ ਕੇਵਲ ਆਖਿਆ ਵੀ ਕੋਈ ਫਰਕ ਨਹੀਂ ਪੈਂਦਾ, ਜਿੱਥੇ ਮਰਜ਼ੀ ਰਹੋ। ਜੇ ਆਪਣੇ ਅੰਦਰ ਨੂੰ ਤਬਦੀਲ ਨਹੀਂ ਕੀਤਾ, ਬਾਹਰੋਂ ਥਾਂ ਬਦਲਣ ਨਾਲ ਕੀ ਹੋਏਗਾ? ਕਈ ਵਾਰ ਹੁੰਦਾ ਨਾ ਵੀ ਬੰਦਾ ਖੁਆਰ ਹੁੰਦਾ ਰਹਿੰਦਾ ਵੀ ਘਰ ਵਿੱਚ ਸੁੱਖ ਸ਼ਾਂਤੀ ਨਹੀਂ। ਫਿਰ ਜਿਨ੍ਹਾਂ ਨੂੰ ਪੁੱਛਾਂਗੇ ਉਹ ਕਹਿਣਗੇ ਵੀ ਖੇਤਰਫਲ ਹੈ, ਆਹ ਥਾਂ ਇਸ ਪਾਸੇ ਹੈ, ਆਹ ਜਿਹੜੀ ਦਿਸ਼ਾ ਇੱਦਾਂ ਕਰ ਲਓ, ਆਹ ਚੀਜ਼ ਇੱਥੇ ਰੱਖ ਲਓ, ਆਹ ਇੱਥੇ ਰੱਖ ਲਓ। ਹੁਣ ਉਹਦੇ ਨਾਲ ਕੀ ਫਰਕ ਪਿਆ, ਸਾਡੇ ਅੰਦਰ ਨੂੰ ਕੀ ਫਰਕ ਪਿਆ? ਬਾਹਰੋਂ ਦਿਸ਼ਾ ਬਦਲ ਲਈ, ਘਰ ਦੇ ਦਰਵਾਜ਼ੇ ਇੱਧਰ ਉੱਧਰ ਕਰ ਲਏ, ਸਮਾਨ ਇੱਧਰ ਉੱਧਰ ਰੱਖ ਲਿਆ, ਭਰਮ ਹੀ ਹੈ ਨਾ।
ਪਰ ਜਿੱਥੋਂ ਆਪਣੇ ਆਪ ਨੂੰ ਬਦਲਣਾ ਸੀ, ਮਹਾਰਾਜ ਕਹਿੰਦੇ ਉੱਥੋਂ ਤੇ ਕੋਈ ਤਬਦੀਲੀ ਨਹੀਂ ਲਿਆਂਦੀ, ਤੇ ਬਾਹਰੋਂ ਬਦਲਣ ਨਾਲ ਕੀ ਹੋਏਗਾ? ਭਗਤ ਕਬੀਰ ਸਾਹਿਬ ਜੀ ਆਖਦੇ, ਜੋ ਤਨ ਕਾਂਛੀ ਤਜੇ ਕਬੀਰਾ, ਜੇ ਕਬੀਰ ਕਾਂਚੀ 'ਚ ਆਪਣਾ ਸਰੀਰ ਤਜ ਦੇਵੇ, ਰਮਈਏ ਕਹਾਂ ਨਿਹੋਰਾ। ਕਹਿੰਦੇ ਵੀ ਪਰਮੇਸ਼ਰ ਮਾਲਕ ਨੂੰ ਇਹਦੇ ਨਾਲ ਕੀ ਨਿਹੋਰਾ ਹੈ, ਕੀ ਫਰਕ ਪੈਂਦਾ? ਜੋ ਜਨ ਭਾਉ ਭਗਤ ਕਛ ਜਾਣੈ। ਜਾਣਨਾ ਕੀ ਸੀ? ਉਹਦੇ ਅਦਬ ਨੂੰ, ਉਹਦੀ ਭਗਤੀ ਨੂੰ, ਉਹਦੇ ਪ੍ਰੇਮ ਨੂੰ। ਤਾਂ ਕਉ ਅਚਰਜ ਕਾਹੋ। ਉਹਨੂੰ ਕਹਿੰਦੇ ਵੀ ਕੀ ਅਚਰਜ ਹੈ, ਉਹਨੂੰ ਕੀ ਫਰਕ ਪੈਂਦਾ? ਉਹ ਕੁੱਲੀ 'ਚ ਬੈਠਾ ਵੀ ਮਹਿਲਾਂ ਦੇ ਸੁੱਖ ਨਾਲੋਂ ਵਧੀਕ ਸੁਖੀ ਹੈ, ਕਿਉਂਕਿ ਉਹਦੇ ਕੋਲ ਭਾਉ ਭਗਤ ਹੈ, ਉਹਦੇ ਕੋਲ ਪਰਮੇਸ਼ਰ ਦੀ ਯਾਦ ਹੈ। ਇਸ ਕਰਕੇ ਸਾਹਿਬ ਨੇ ਕਿਰਪਾ ਕੀਤੀ, ਜਿੱਥੇ ਉਹਦਾ ਨਾਮ ਜਪਿਆ ਜਾਏ, ਜਿੱਥੇ ਉਹਨੂੰ ਯਾਦ ਕੀਤਾ ਜਾਏ, ਉਹ ਸੋਨੇ ਦੇ ਚੁਬਾਰੇ ਨੇ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਪਿਆਰੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ, ਕਹਿੰਦੇ ਉਹ ਥਾਂ, ਉਹ ਅਸਥਲ ਸੋਨੇ ਦੇ ਚੁਬਾਰੇ ਨੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਤੇ ਜਿਸ ਥਾਂ ਤੇ ਉਹਦਾ ਸ਼ੁਕਰਾਨਾ ਨਾ ਕਰੀਏ, ਉਹਦਾ ਨਾਮ ਨਾ ਜਪੀਏ, ਸਵੇਰ ਵੇਲੇ ਉੱਠ ਕੇ ਉਹਦੇ ਸ਼ੁਕਰ ਵਿੱਚ ਨਾ ਬੈਠੀਏ, ਸੇਈ ਨਗਰ ਉਜਾੜੀ ਜੀਓ। ਮਹਾਰਾਜ ਕਹਿੰਦੇ ਉਜਾੜ ਹੈ ਉਹ ਨਗਰ, ਉਹ ਘਰ, ਉਹ ਥਾਂ ਉਜਾੜ ਹੈ ਜਿੱਥੇ ਉਹਦਾ ਨਾਮ ਨਹੀਂ ਜਪਿਆ ਜਾਂਦਾ, ਜਿੱਥੇ ਉਹਨੂੰ ਯਾਦ ਨਹੀਂ ਕੀਤਾ ਜਾਂਦਾ, ਉਹ ਉਜਾੜ ਹੈ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੋ। ਉਹਨੂੰ ਕਾਹਦਾ ਅਚਰਜ ਹੈ? ਜਿਉ ਜਲ ਜਲ ਮਹਿ ਪੈਸ ਨਾ ਨਿਕਸੈ। ਕਹਿੰਦੇ ਵੀ ਪਾਣੀ 'ਚ ਪਾਣੀ ਮਿਲਾਇਆ, ਹੁਣ ਉਹ ਮਿਲਿਆ ਹੋਇਆ ਪਾਣੀ ਉਹਨੂੰ ਕੋਈ ਵੱਖਰਾ ਨਹੀਂ ਕਰ ਸਕਦਾ। ਤਿਉ ਢੁਰ ਮਿਲਿਓ ਜੁਲਾਹੋ, ਕਬੀਰ ਜੁਲਾਹਾ ਇੱਦਾਂ ਆਪਣੇ ਮਾਲਕ ਨਾਲ ਇੱਕਮਿਕ ਹੋਇਆ ਜਿਵੇਂ ਪਾਣੀ 'ਚ ਪਾਣੀ ਮਿਲ ਜਾਏ। ਜਿਵੇਂ ਪਾਣੀ 'ਚੋਂ ਪਾਣੀ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ, ਇਸੇ ਤਰ੍ਹਾਂ ਕਹਿੰਦੇ ਵੀ ਪਰਮੇਸ਼ਰ ਨਾਲੋਂ ਭਗਤਾਂ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ, ਕੋਈ ਵੱਖ ਨਹੀਂ ਕਰ ਸਕਦਾ। ਕਹਿਤ ਕਬੀਰ ਸੁਨੋ ਰੇ ਲੋਈ। ਕਬੀਰ ਸਾਹਿਬ ਕਹਿੰਦੇ ਵੀ ਲੋਕੋ ਦੁਨੀਆ ਦੇ ਸੁਣੋ ਇਹ ਗੱਲ। ਕਈ ਥਾਂ ਇਹ ਪ੍ਰਚਲਿਤ ਕੀਤਾ ਵੀ ਲੋਈ ਬਾਬਾ ਕਬੀਰ ਸਾਹਿਬ ਦੀ ਘਰਵਾਲੀ ਹੈ, ਪਰ ਗੁਰਬਾਣੀ ਦੇ ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ ਪ੍ਰਕਰਨ ਅਨੁਸਾਰੀ, ਉੱਥੇ ਵੀ ਆਪਣੀ ਮੱਤ ਨੂੰ ਸੰਬੋਧਿਤ ਹੋ ਕੇ ਜਾਂ ਸਾਨੂੰ ਜੀਵਾਂ ਨੂੰ ਸਮਝਾਉਣ ਵਾਸਤੇ ਭਗਤ ਕਬੀਰ ਸਾਹਿਬ ਕਿਰਪਾ ਕਰਦੇ, ਭਰਮ ਨਾ ਭੁੱਲੋ ਕੋਈ। ਕਹਿੰਦੇ ਵੀ ਕਿਸੇ ਭਰਮ ਵਿੱਚ ਭੁੱਲ ਨਾ ਜਾਓ। ਕਿਸੇ ਭਰਮ ਵਿੱਚ ਪਾਓਗੇ ਤੇ ਭੁੱਲੋਗੇ, ਖੁਆਰ ਹੋਗੇ। ਕਿਆ ਕਾਂਚੀ ਕਿਆ ਊਖਰ ਮਗਹਰ, ਕੀ ਫਰਕ ਪੈਂਦਾ ਕਾਂਚੀ ਹੋਵੇ ਜਾਂ ਮਗਹਰ ਹੋਵੇ। ਰਾਮ ਹਿਰਦੈ ਜੋ ਹੋਈ, ਜੇ ਮਾਲਕ ਹਿਰਦੇ ਵਿੱਚ ਹੈ ਤੇ ਬਾਹਰੀ ਤੌਰ ਤੇ ਮਹਾਰਾਜ ਕਹਿੰਦੇ ਜਿੱਥੇ ਮਰਜ਼ੀ ਰਹਿੰਦੇ ਹੋ, ਕੀ ਫਰਕ ਪੈਂਦਾ। ਤੇ ਕੇਵਲ ਆਖਿਆ ਨਹੀਂ, ਜਨਮ ਬਨਾਰਸ ਦਾ, ਸਾਰੀ ਉਮਰ ਉਸ ਥਾਂ ਤੇ ਰਹਿ ਕੇ ਖੱਡੀਆਂ ਬੁਣੀਆਂ, ਪਰਮੇਸ਼ਰ ਮਾਲਕ ਨੂੰ ਯਾਦ ਕੀਤਾ, ਕਿੰਨੇ ਸੰਸਾਰ ਦੇ ਲੋਕਾਂ ਨੂੰ ਉਸ ਰਾਹ ਤੇ ਤੋਰਿਆ। ਮਤਾਂ ਕਿਤੇ ਲੋਕਾਂ ਦੇ ਮਨਾਂ 'ਚ ਭਰਮ ਰਹਿ ਜਾਏ ਵੀ ਬਾਬਾ ਕਬੀਰ ਸਾਨੂੰ ਤੇ ਕਹਿੰਦਾ ਵੀ ਮਗਹਰ ਚਲੇ ਜਾਓ, ਕੋਈ ਫਰਕ ਨਹੀਂ ਪੈਂਦਾ, ਤੇ ਆਪ ਹੀ ਕਾਂਚੀ ਰਹਿੰਦਾ। ਅੰਤਲੇ ਸਮੇਂ ਬਾਬਾ ਕਬੀਰ ਸਾਹਿਬ ਕਾਂਚੀ ਤੋਂ ਮਗਹਰ ਦੀ ਧਰਤੀ ਤੇ ਚਲੇ ਗਏ।
ਉੱਥੇ ਉਹਨਾਂ ਨੇ ਆਪਣਾ ਅੰਤਲਾ ਸਮਾਂ ਬਤੀਤ ਕੀਤਾ, ਉੱਥੇ ਉਹਨਾਂ ਨੇ ਸਵਾਸ ਪੂਰੇ ਕੀਤੇ ਤੇ ਅੱਜ ਅਸੀਂ ਉਸ ਥਾਂ ਤੇ ਦਰਸ਼ਨ ਕਰਦੇ ਹਾਂ। ਗੋਰਖਪੁਰ ਤੋਂ 25 ਕੁ ਕਿਲੋਮੀਟਰ ਬਨਾਰਸ ਵਾਲੇ ਪਾਸੇ ਉਹ ਥਾਂ ਬਣੀ ਹੋਈ ਹੈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਥਾਂ ਬਣਾਈ, ਗੁਰਦੁਆਰਾ ਸਾਹਿਬ ਸੜਕ ਦੇ ਕੰਢੇ ਤੇ। ਫਿਰ ਉਹਦੇ ਨੇੜੇ ਹੀ ਭਗਤ ਕਬੀਰ ਸਾਹਿਬ ਜਿੱਥੇ ਆਖਰੀ ਸਮੇਂ ਰਹੇ, ਉਹ ਉਹਨਾਂ ਦੀ ਥਾਂ ਬਣੀ ਹੋਈ ਹੈ। ਉਹਨਾਂ ਨੇ ਸਾਨੂੰ ਇਸ ਭਰਮ ਵਿੱਚੋਂ ਕੱਢਿਆ ਵੀ ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ ਵੀ ਤੁਸੀਂ ਕਿਸ ਧਰਤੀ ਤੇ ਰਹਿੰਦੇ ਹੋ, ਕਿਸ ਥਾਂ ਤੇ ਰਹਿੰਦੇ ਹੋ। ਜੇ ਉਸ ਥਾਂ ਤੇ ਰਹਿੰਦਿਆਂ ਹੋਇਆਂ ਮਾਲਕ ਨੂੰ ਚੇਤੇ ਨਹੀਂ ਕੀਤਾ, ਫਿਰ ਕਹਿੰਦੇ ਵੀ ਉਹ ਥਾਂ ਉਜਾੜ ਹੈ, ਉਹਨੇ ਕੋਈ ਭਲਾ ਨਹੀਂ ਕਰਨਾ। ਪਰ ਜਿਹਨੂੰ ਲੋਕ ਇਹ ਕਹਿਣ ਵੀ ਇਹ ਚੰਗਾ ਥਾਂ ਨਹੀਂ, ਪਰ ਉੱਥੇ ਬੰਦਗੀ ਵਾਲੇ ਰੱਬ ਦੇ ਪਿਆਰੇ ਪੁਰਸ਼ ਆਉਣ, ਉਹ ਜੰਗਲ 'ਚ ਮੰਗਣ ਲੱਗ ਜਾਂਦੇ ਆ। ਹੁਣ ਤੇ ਸਾਰੇ ਪਾਸੇ ਖਿੱਤੇ ਜਿਹੜੇ ਆਬਾਦ ਹੋ ਗਏ, ਪਰ ਕੁਝ ਸਾਲ ਪਹਿਲਾਂ ਜਦੋਂ ਕੁਝ ਐਸੀਆਂ ਥਾਵਾਂ ਜਿੱਥੇ ਝੜੀਆਂ ਨੇ, ਰੁੱਖ ਨੇ, ਜਿੱਥੇ ਉਹ ਇਲਾਕਾ ਜਿੱਥੇ ਸੇਮ ਪੈਂਦੀ ਹੈ, ਜਿੱਥੇ ਕੋਈ ਰਹਿੰਦਾ ਨਹੀਂ, ਉਹਨਾਂ ਉਹਨਾਂ ਥਾਵਾਂ ਤੇ ਐਸਾ ਇਤਿਹਾਸ ਵਿੱਚ ਆਇਆ ਵੀ ਜਿਹੜਾ ਮਾਲਵਾ ਸੀ ਇਹਨਾਂ ਨੂੰ ਜੰਗਲ ਦੇਸ਼ ਕਹਿੰਦੇ ਸਨ। ਇਤਿਹਾਸ ਦੇ ਸਰੋਤਾਂ 'ਚ ਉਹਨੂੰ ਜੰਗਲ ਦੇਸ਼ ਆਖਿਆ ਜਾਂਦਾ ਸੀ। ਪਰ ਜਿਸ ਵਕਤ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਇਹਨਾਂ ਥਾਵਾਂ ਤੇ ਜਾਣ ਲੱਗੇ ਆ, ਇਹ ਸਿੱਖਾਂ ਨੇ ਆਬਾਦ ਕੀਤੇ ਆ। ਸੰਦਲੀ ਤੇ ਫੂਲ ਨੂੰ ਰਿਆਸਤਾਂ ਮਹਾਰਾਜ ਨੇ ਬਖਸ਼ੀਆਂ, ਜਮਨਾ ਤੱਕ ਘੋੜੇ ਪਾਣੀ ਪੀਣਗੇ। ਤੇ ਜੇ ਇੱਥੋਂ ਦੀ ਕੋਈ ਮਹਾਨਤਾ ਹੈ ਤੇ ਉਹ ਗੁਰੂ ਸਾਹਿਬਾਨ ਕਰਕੇ ਹੈ।
ਜਿਨ੍ਹਾਂ ਨੇ ਇਸ ਖਿੱਤੇ ਨੂੰ ਆਬਾਦ ਕੀਤਾ, ਇਸ ਧਰਤੀ ਨੂੰ ਉਪਜਾਊ ਕੀਤਾ, ਉੱਥੇ ਸਿੱਖਾਂ ਦੇ ਹਿਰਦਿਆਂ ਨੂੰ ਪਰਮੇਸ਼ਰ ਨੇ ਸਿੰਜਿਆ ਅੰਮ੍ਰਿਤ ਪਾ ਕੇ ਤੇ ਇਸ ਭਰਮ ਵਿੱਚੋਂ ਕੱਢਿਆ। ਦੇਖੋ ਭਾਈ ਗਿਆਨ ਕੀ ਆਈ ਆਂਧੀ, ਹਨੇਰੀ ਚੱਲੀ ਗਿਆਨ ਦੀ। ਸਭੇ ਉਡਾਨੀ ਭਰਮ ਕੀ ਟਾਟੀ। ਜਿਹੜੀ ਭਰਮ ਦੀ ਝੌਂਪੜੀ ਬਣੀ ਹੋਈ ਸੀ, ਛਪਰੀ ਬਣੀ ਹੋਈ ਸੀ, ਕਹਿੰਦੇ ਵੀ ਹਨੇਰੀ ਇੰਨੀ ਜ਼ੋਰ ਨਾਲ ਆਈ, ਉਹ ਸਾਰੀ ਇੱਕ ਸਾਰ ਉੱਡ ਗਈ। ਰਹੇ ਨਾ ਮਾਇਆ ਬਾਂਦੀ। ਉੱਥੇ ਫਿਰ ਭਰਮ ਮਹਾਰਾਜ ਕਹਿੰਦੇ ਮੁੱਕ ਗਿਆ, ਉੱਥੋਂ ਭਰਮ ਦੂਰ ਹੋ ਗਿਆ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ। ਸਾਨੂੰ ਵੀ ਇਹ ਤਾਕੀਦ ਕੀਤੀ ਬਾਬਾ ਕਬੀਰ ਸਾਹਿਬ ਨੇ, ਕਹਿੰਦੇ ਵੀ ਭਰਮ ਵਿੱਚ ਨਾ ਪਿਓ। ਗੁਰੂ ਕੀ ਬਾਣੀ ਸਾਨੂੰ ਭੁਲੇਖਿਆਂ ਚੋਂ ਕੱਢਦੀ ਹੈ, ਸਾਨੂੰ ਸੁਖੈਲਾ ਰਾਹ ਬਖਸ਼ਦੀ ਹੈ। ਇੱਥੇ ਵੀ ਤੇ ਬਹੁਤ ਨੇ ਜਿਹੜੇ ਭਰਮ ਵਿੱਚ ਪਾਉਂਦੇ ਨੇ, ਪਰ ਮਹਾਰਾਜ ਕਹਿੰਦੇ ਭਰਮ 'ਚ ਨਾ ਪਿਓ। ਭਰਮ ਨਾ ਭੂਲੋ ਕੋਈ, ਕਿਆ ਕਾਂਛੀ ਕਿਆ ਊਖਰ ਮਗਹਰ। ਕਹਿੰਦੇ ਵੀ ਕਾਂਛੀ ਹੋਵੇ ਤੇ ਭਾਵੇਂ ਮਗਹਰ ਹੋਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਰਾਮ ਹਿਰਦੈ ਜੋ ਹੋਈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ, ਜਿਨ੍ਹਾਂ ਦੇ ਹਿਰਦੇ 'ਚ ਮਾਲਕ ਵਸਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਹਿਬ ਕਿਰਪਾ ਕਰੇ। ਭਗਤ ਕਬੀਰ ਸਾਹਿਬ ਜੀ ਦੇ ਇਹ ਬਚਨ ਸਾਡੇ ਜੀਵਨ ਦਾ ਆਧਾਰ ਆਸਰਾ ਬਣਨ। ਸਤਿਗੁਰ ਸਭਨਾਂ ਦੀ ਹਾਜ਼ਰੀ ਸੇਵਾ ਦਰ ਪ੍ਰਵਾਨ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।